ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ, ਰਾਜੀ ਖੁਸ਼ੀ ਹਾਂ। ਪਰਮਾਤਮਾ ਤੁਹਾਨੂੰ ਵੀ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ। ਹਾਂਜੀ, ਸਹਿਲਜੋਤ ਸੋਮਲ ਪਰਿਵਾਰ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਜਿਹੜੀਆਂ ਭੈਣਾਂ ਹੁੰਦੀਆਂ ਨੇ, ਇੱਕ ਘਰ ਦੇ ਵਿੱਚ ਦੋ ਧੀਆਂ ਸਮਝੋ ਹੁੰਦੀਆਂ ਨੇ, ਤੇ ਧੀਆਂ ਜਦੋਂ ਕੁਮਾਰੀਆਂ ਹੁੰਦੀਆਂ ਨੇ, ਆਪਸ ਵਿੱਚ ਬੜਾ ਪਿਆਰ ਹੁੰਦਾ ਉਹਨਾਂ ਦਾ, ਤੇ ਕਦੇ ਲੜਦੀਆਂ ਨੇ ਤੇ ਕਦੇ ਖੁਸ਼ ਹੁੰਦੀਆਂ ਨੇ। ਤੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਬੱਚਿਆਂ ਦਾ ਇੱਕ ਆਮ ਹੀ ਹੁੰਦਾ ਲੜਨਾ, ਕਦੇ ਕੁਛ ਕਰਨਾ, ਕਦੇ ਕੁਛ ਕਰਨਾ। ਮਾਪੇ ਕੀ ਕਰਦੇ ਨੇ, ਜਦੋਂ ਦੋ ਇੱਕ ਘਰ ਦੇ ਵਿੱਚ ਕੁੜੀਆਂ ਹੁੰਦੀਆਂ ਨੇ, ਕਿਸੇ ਦੇ ਦੋ ਘਰ ਦੇ ਵਿੱਚ ਮੁੰਡੇ ਹੁੰਦੇ ਨੇ, ਇਹ ਸੋਚ ਕੇ ਰਿਸ਼ਤਾ ਤੈਅ ਕਰ ਦਿੰਦੇ ਨੇ ਵੀ ਚਲੋ ਖਰਚੇ ਦਾ ਫਰਕ ਪੈ ਜਾਂਦਾ, ਰਿਸ਼ਤਾ ਹੋ ਜਾਂਦਾ, ਬੜਾ ਵਧੀਆ ਹੋ ਜਾਂਦਾ। ਜਿਹੜੀਆਂ ਭੈਣਾਂ ਦਾ ਇੰਨਾ ਬਚਪਨ ਦੇ ਵਿੱਚ ਪਿਆਰ ਹੁੰਦਾ ਨਾ, ਸਹੁਰੇ ਘਰ ਆ ਕੇ ਇੱਕ ਦੂਜੇ ਦੀ ਖੂਨ ਦੀਆਂ ਪਿਆਸੀਆਂ, ਇੱਕ ਦੂਜੇ ਨਾਲ ਬੋਲਣਾ ਨਹੀਂ, ਕੰਧ ਉੱਚੀ ਕਰ ਲੈਣੀਆਂ, ਦੁਸ਼ਮਣ ਬਣ ਜਾਣਾ। ਇਹਦੀ ਕਿਸੇ ਨੂੰ ਸਮਝ ਨਹੀਂ ਆਉਂਦੀ ਵੀ ਕਿਉਂ ਬਣਦੀਆਂ ਨੇ। ਮੁੱਖ ਕਾਰਨ ਸੱਸ ਦਾ ਹੁੰਦਾ ਇਹਦੇ ਵਿੱਚ ਰੋਲ। ਦੇਖੋ, ਮੇਰੀ ਚਾਹੇ ਇਸ ਗੱਲ ਦਾ ਮੇਰੀਆਂ ਭੈਣਾਂ ਹਰਖ ਕਰਨ, ਪਰ ਮੈਂ ਜਿੱਥੇ ਤੱਕ ਦੇਖਿਆ ਰਿਜ਼ਲਟ ਵੀ ਸੱਸ ਦਾ ਹੁੰਦਾ ਕਿ ਸੱਸਾਂ ਹਮੇਸ਼ਾ ਇੱਕ ਨੂੰਹ ਨੂੰ ਹੀ ਚੰਗੀਆਂ ਸਮਝਦੀਆਂ ਨੇ, ਭਾਵੇਂ ਛੋਟੀ ਨੂੰ ਸਮਝਣ ਭਾਵੇਂ ਵੱਡੀ। ਦੋ ਜਿਵੇਂ ਕਹਿੰਦੇ ਦੋ ਤਲਵਾਰਾਂ, ਇਹ ਦੋ ਨੂੰ ਨਹੀਂ ਰੱਖਦੀਆਂ ਕਦੇ ਵੀ। ਦੋ ਕੋਈ ਜ਼ਿਆਦਾ ਨਹੀਂ ਹੁੰਦੇ, ਤਿੰਨ ਵੀ ਕੋਈ ਜ਼ਿਆਦਾ ਨਹੀਂ ਹੁੰਦੇ। ਜੇ ਆਪਾਂ ਲੋਕੀ ਮੈਂ ਪੰਜ ਪੰਜ ਨੂੰਹਾਂ ਨੂੰ ਵੀ ਇੱਕੋ ਜਿਹਾ ਦੇਖ ਦੇਖਿਆ ਆਪਦੇ ਬਚਪਨ ਦੇ ਵਿੱਚ ਰੱਖਦੇ ਆ। ਜਿਹੜੀ ਮਤਲਬ ਸਮਝਦਾਰ ਲੇਡੀ ਆ, ਉਹ ਮਤਲਬ ਇੱਕੋ ਜਿਹੇ ਕੱਪੜੇ ਲਿਆ ਕੇ ਦਿੰਦੀ ਆ, ਇੱਕੋ ਜਿਹਾ ਉਹਨਾਂ ਨੂੰ ਪਿਆਰ ਨਾਲ ਬੁਲਾਉਂਦੀ ਆ। ਜੇ ਇੱਕ ਨੂੰ ਨੀ ਕਹੇ ਤੇ ਦੂਜੀ ਨੂੰ ਕਹੇ ਨੇ ਫਲਾਨੀ ਤੂੰ ਆਹ ਕੰਮ ਕਰ ਲਾ, ਰਜਨੀ ਧੀਏ ਆਹ ਕਰ ਲਾ, ਸੋਨੀ ਧੀਏ ਆਹ ਕੰਮ ਕਰ ਲਾ। ਇੱਕ ਨੂੰ ਕਹੇ ਤੂੰ ਨਹੀਂ ਉੱਠ ਖੜਨੀ, ਤੂੰ ਹਜੇ ਤੱਕ ਪਈ ਹੈ ਕੁੱਤੀਏ, ਉਹ ਆਪੇ ਤਰੇੜ ਪੈ ਗਈ। ਉੱਥੇ ਹੀ ਫਰਕ ਪੈਂਦਾ ਪੈਂਦਾ ਉਹ ਬੁੱਢੀਆਂ ਹੋ ਜਾਂਦੀਆਂ ਨੇ ਭੈਣਾਂ, ਆਪਸ ਵਿੱਚ ਹੀ ਬੋਲਦੀਆਂ ਵੀ ਨਹੀਂ ਹੈਗੀਆਂ, ਦੁਸ਼ਮਣ ਬਣ ਜਾਂਦੀਆਂ ਨੇ। ਮੁੱਖ ਕਾਰਨ ਇਹੀ ਆ, ਜਦੋਂ ਵੀ ਤੁਹਾਡੇ ਘਰ ਵਿੱਚ ਇੱਕ ਪਰਿਵਾਰ ਦੀਆਂ ਦੋ ਧੀਆਂ ਆਉਂਦੀਆਂ ਨੇ ਜਾਂ ਵੱਖਰੇ ਵੱਖਰੇ ਪਰਿਵਾਰ ਤੋਂ ਦੋ ਧੀਆਂ ਆਉਂਦੀਆਂ ਨੇ, ਤੁਸੀਂ ਉਹਨਾਂ ਨੂੰ ਦੋਨਾਂ ਨੂੰ ਇੱਕੋ ਜਿਹਾ ਪਿਆਰ ਕਰੋ। ਦੇਖੋ, ਇਹ ਤੁਹਾਡੇ ਵੱਸ ਆ। ਜੇ ਤੁਸੀਂ ਇੱਕੋ ਜਿਹਾ ਪਿਆਰ ਕਰੋਗੇ, ਮੈਂ ਕਹਿੰਦੀ ਹਾਂ ਕਦੇ ਤੁਹਾਡਾ ਘਰ ਟੁੱਟੂਗਾ ਹੀ ਨਹੀਂ। ਟੁੱਟ ਘਰ ਟੁੱਟਣ ਦੇ ਮਤਲਬ ਇਹ ਹੁੰਦੇ ਨੇ ਜਦੋਂ ਅਸੀਂ ਇੱਕ ਅੱਖ ਨਾਲ ਦੇਖਣਾ, ਅਸੀਂ ਇੱਕ ਨੂੰਹ ਨੂੰ ਬੜਾ ਚੰਗਾ ਸਮਝਦੇ ਹਾਂ, ਜਾਂ ਇੱਕ ਇੱਕ ਨੂੰਹ ਗਰੀਬ ਘਰ ਦੀ ਆ ਗਈ ਤੇ ਇੱਕ ਥੋੜ੍ਹੀ ਜਿਹੀ ਅਮੀਰ ਆ। ਦੇਖੋ, ਕੰਮ ਜਿਹੜੀ ਤੁਹਾਡੇ ਆ ਗਈ, ਤੁਹਾਡੇ ਲਈ ਦੋਨੇ ਬਰੋਬਰ ਨੇ, ਚਾਹੇ ਉਹ ਕਿਸੇ ਵੀ ਘਰੋਂ ਆਈਆਂ ਨੇ, ਹੈ ਕਿ ਨਹੀਂ? ਜਾਂ ਫਿਰ ਇੱਕ ਮੁੰਡਾ ਜ਼ਿਆਦਾ ਕਮਾਈ ਕਰਦਾ, ਦੂਜਾ ਘੱਟ ਕਰਦਾ, ਇਹਦੇ ਨਾਲ ਵੀ ਅਸਰ ਆਪਦੀ ਜਿਹੜੀਆਂ ਲੇਡੀ ਮੇਰੀਆਂ ਭੈਣਾਂ ਨੇ, ਉਹ ਆਪਣੀ ਜਿਹੜੀ ਨੂੰਹ ਆ ਉਹਦੇ ਉੱਤੇ ਪਾਉਂਦੀਆਂ ਨੇ।
ਪੁੱਤ ਤਾਂ ਤੁਹਾਡੇ ਪੇਟੋਂ ਜੰਮਿਆ। ਜਾਂ ਕੋਈ ਨੂੰਹ ਪੜ੍ਹੀ ਲਿਖੀ ਹੈ, ਜ਼ਿਆਦਾ ਨੌਕਰੀ ਕਰਦੀ, ਜਾਂ ਤਾਂ ਉਹਦੇ ਨਾਲ ਈਰਖਾ ਕਰਨ ਲੱਗ ਜਾਣਗੇ, ਹੈਂ, ਵੀ ਇਹ ਨੌਕਰੀ ਕਰਦੀ ਹੈ ਜੀ, ਇਹ ਇਹ ਕੰਮ ਘਰੇਲੂ ਕੰਮ ਕਰਦੀ ਹੈ। ਬਸ ਕਈ ਗੱਲਾਂ ਦੇ ਸਵਾਲ ਇਹੋ ਜਿਹੇ ਉੱਠ ਕੇ ਖੜ੍ਹੇ ਹੋ ਕੇ ਘਰ ਦੇ ਵਿੱਚ ਜਿਹੜੀ ਤਰੇੜ ਆ ਉਹ ਵੱਧਦੀ ਜਾਂਦੀ ਆ। ਬਸ ਇਹੀ ਮੁੱਖ ਕਾਰਨ ਆ, ਜਿਹੜਾ ਵੀ ਪਰਿਵਾਰ ਦਾ ਮੁਖੀ ਆ ਉਹਨਾਂ ਨੂੰ ਦੋਨੇ ਦੋ ਨੇ ਨੂੰਹਾਂ, ਚਾਹੇ ਇੱਕ, ਹੁਣ ਤਾਂ ਹਰੇਕ ਦੇ ਇੱਕ ਆ। ਦੇਖੋ, ਜੇ ਤੁਹਾਡੇ ਘਰੇ ਇੱਕ ਨੂੰਹ ਆ, ਤੁਸੀਂ ਧੀ ਦੇ ਸਮਾਨ ਸਮਝੋ, ਜਿਵੇਂ ਧੀ ਨੂੰ ਚੀਜ਼ ਲੈ ਕੇ ਦਿੰਦੇ ਉਵੇਂ ਆਪਦੀ ਨੂੰਹ ਨੂੰ ਲੈ ਕੇ ਦਿਓ, ਨਣਦ ਭਰਜਾਈ ਦੀ ਵਧੀਆ ਬਣੀ ਰਹੂਗੀ, ਹੈ ਕਿ ਨਹੀਂ? ਇਹ ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਬਹੁਤ ਵੱਡੇ ਝਮੇਲੇ ਦੇ ਵਿੱਚ ਪਾ ਦਿੰਦੀਆਂ ਨੇ, ਬੱਚਿਆਂ ਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੰਦੀਆਂ ਨੇ।